ਇੱਕ ਗੱਲ ਆ, ਰਿਸ਼ਤੇ ਦੀ ਗੱਲ ਤੇ ਤੁਰੀ ਸੀ, ਪਰ ਇਹ ਆ ਮੈਂ ਇਹ ਸੋਚਿਆ ਜੇ ਵੇਖ ਵਖਾਲੇ ਦਾ ਕੰਮ ਕੀਤਾ ਤੇ ਜ਼ਿਆਦਾ ਕਈ ਥਾਈਂ ਵੀ ਪੈਲੀ ਬੰਨਾ ਪੁੱਛਣਾ ਇਹਨਾਂ, ਕਈ ਕੁਛ ਪੁੱਛ ਗਿੱਛ ਹੋਣੀ ਆ। ਇਹਨੂੰ ਚੰਗਾ ਮੈਂ ਉਹਨਾਂ ਨੂੰ ਫੋਨ ਕਰਕੇ ਇੰਨੀ ਗੱਲ ਕਵਾਂ ਵਿਚੋਲਣ ਨੂੰ ਵੀ ਤੂੰ ਸਿੱਧਾ ਹੀ ਵਿਆਹ ਦਾ ਚੁੰਨੀ ਚੜ੍ਹਾਅ ਦਾ ਰੱਖ, ਵੇਖ ਵਖਾਲੇ ਦਾ ਕੰਮ ਹੀ ਮੁਕਾ। ਕਰਦੀ ਆ ਉਹਨੂੰ ਫੋਨ, ਭਲਾ ਕੀ ਕਹਿੰਦੀ ਆ। ਕਹਿਣਾ ਕੀ, ਉਹਨੇ ਮੰਨ ਜਾਣਾ ਏਦਾਂ ਹੀ। ਉਹਨਾਂ ਦਾ ਵੀ ਖਰਚਾ ਬਚੂਗਾ, ਉਹਨਾਂ ਵੀ ਇਹੋ ਸੋਚਣਾ, ਅੱਗੇ ਆਂਦੀ ਖਰਚਾ ਨਹੀਂ ਸੀ ਇੰਨਾ ਕਰਨਾ।
ਇਹੋ ਨੌਂਗਾ ਰਹਿ ਗਿਆ ਈ, ਇੱਕ ਪੇਚ ਰਹਿ ਗਿਆ ਵਾ। ਮੈਂ ਕਿਹਾ ਵੀ ਚੱਲ ਹੁਣ ਗਰਮੀਆਂ ਗਰਮੀਆਂ ਬਣਾ ਲੈਨੇ ਆ ਤੇ ਲੋਹੜੀ ਨੂੰ ਨੌਂਗੇ ਜਿਹੜੇ ਸਾਰੇ ਲੱਗਣੇ ਆ। ਹੋਰ ਕੀ ਪਤਾ ਕਿਸੇ ਦੇ ਪਸੰਦ ਆਉਣੇ ਕਿ ਨਹੀਂ ਆਉਣੇ, ਮੇਰੇ ਤਾਂ ਫਰਜ਼ ਵਾ ਬਣਾਉਣ ਦਾ। ਹੁਣ ਬਣਾ ਬਣੂ ਲੈਨੇ ਆ, ਕਿਹੜਾ ਤੋਪਾ ਤੋਪਾ ਛੇਤੀ ਬਣਦਾ ਵਾ, ਕਿਤੇ ਮਸਾਂ ਤੋਪਾ ਤੋਪਾ ਚੜ੍ਹਦਾ ਵਾ। ਮੁੜ ਕੇ ਮਾਮੀਆਂ ਮਾਸੀਆਂ ਦੇ ਕਿਸੇ ਦੇ ਪਸੰਦ ਨਹੀਂ ਆਉਣੇ, ਕਿਸੇ ਨੇ ਆਖਣਾ ਚੰਗਾ ਤੇ ਕਿਸੇ ਨੇ ਆਖਣਾ ਮਾੜਾ, ਤੇ ਮੇਰੀਆਂ ਅੱਖਾਂ ਰਹਿ ਚੱਲੀਆਂ ਵਾ। ਮੈਂ ਆਪਣੀ ਧੀ ਦੀ ਪੂਰੀ ਰੀਝ ਕਰਨੀ ਆ। ਬਾਕੀ ਇਹ ਆ ਵੀ ਚੱਲ ਪਸੰਦ ਆਉਣ ਚਾਹੇ ਨਾ ਆਉਣ, ਮੈਂ ਤਾਂ ਫਰਜ਼ ਪੂਰਾ ਕਰਨਾ ਹੀ ਆ ਨਾ। ਆਹੋ, ਪਤਾ ਨਹੀਂ ਕੀ ਕਰਨ ਡਈ, ਵੇਖਾਂ ਭਲਾ ਜਾ ਕੇ ਕੀ ਕਰਨ ਡਈ। ਕਦੇ ਦੀ ਗਈ ਆ ਉੱਧਰ, ਭਾਵੇਂ ਹੱਥ ਪੜੱਥ ਮਾਰਦੀ ਹੋਵੇ ਕੰਮ ਨੂੰ। ਮੈਂ ਕਿੰਨੀ ਵਾਰ ਆਖਿਆ ਵੀ ਸੁੱਖ ਨਾ ਕੰਮ ਕਰਿਆ ਕਰ, ਨਾ ਕਰਿਆ ਕਰ। ਸੁੱਖ, ਕੀ ਕਰਨ ਡਈ ਆ ਤੂੰ?
ਮੰਮੀ, ਮੈਂ ਤੇ ਵੇਖਣ ਡਈ ਸੀ ਅਮਰੂਦ ਕੋਈ।
ਮੈਂ ਆਖਾਂ ਕਿਤੇ ਐਵੇਂ ਹੱਥ ਪੜੱਥ ਨਾ ਮਾਰਦੀ ਹੋਵੇ ਥਾਂ ਕੂੜੇ ਨੂੰ।
ਨਹੀਂ।
ਤੈਨੂੰ ਕਿੰਨੀ ਵਾਰ ਮੈਂ ਆਖਿਆ ਨਾ ਕਰਿਆ ਕਰ।
ਮੈਂ ਤੇ ਅਮਰੂਦ ਲਾਹੁਣ ਡਈ।
ਅਮਰੂਦ ਉੱਤੇ ਭੂੰਡ ਵੀ ਹੈਗੇ ਈ ਓ, ਧਿਆਨ ਨਾਲ ਲਾਹਵੀਂ, ਬੜੇ ਭੂੰਡ ਈ ਓ।
ਮੈਨੂੰ ਤਾਂ ਦਿਖੇ ਨਹੀਂ ਆ।
ਉਹ ਵੇ ਕਿੰਨੇ ਆ ਉੱਤੇ।
ਆਹੇ ਚੰਗੇ ਵੇਲੇ ਤੁਸੀਂ।
ਆਹੋ, ਉਹ ਵੇਖ ਕਿੰਨੇ ਆ, ਵੇਖ।
ਹਾਂ ਮੰਮੀ, ਆਹ
ਹੈਂ? ਕਿਤੇ ਹੋਰ ਨਾ ਮੂੰਹ ਸਿਰ ਸਜਾ ਲਈਂ। ਅਗਲਿਆਂ ਕੀ ਪਤਾ ਕਿਹੜੇ ਵੇਲੇ ਆਖਣਾ ਵਾ ਅਸੀਂ ਕੁੜੀ ਵੇਖਣੀ ਜਾਂ ਕਿਸ ਤਰ੍ਹਾਂ ਵਾ, ਤੇ ਤੂੰ ਹੋਰ ਨਾ ਕੰਮ ਕਰੀਂ।
ਨਹੀਂ ਮੰਮੀ, ਹੁਣ ਨਹੀਂ ਮੈਂ ਹੱਥ
ਆਹੋ, ਤੇ ਐਵੇਂ ਨਾ ਹੱਥ ਪੜੱਥ ਮਾਰੀਂ, ਗਿੱਲ ਗਲੋਟਾ ਹੈਗਾ ਵਾ ਵਿੱਚ, ਕੁਛ ਐਵੇਂ ਨਿਕਲੂ ਕੀੜਾ ਮਕਾੜਾ।
ਸਾਬੀ, ਅਜੇ ਤੱਕ ਇੱਥੇ ਬੈਠਾ ਵਾਂ ਤੇ ਜਾਣਾ ਨਹੀਂ ਕੰਮ ਤੇ?
ਨਹੀਂ ਮਾਮੀ, ਅੱਜ ਛੁੱਟੀ ਜੇ।
ਅੱਜ ਕਾਹਦੀ ਛੁੱਟੀ ਹੈ ਜਨ?
ਰੱਖੜੀ ਦਾ ਕੱਲ੍ਹ ਹਾਫ ਡੇ ਲੱਗ ਗਿਆ ਸੀ ਨਾ, ਤੇ ਅੱਜ ਫੁੱਲ ਡੇ ਛੁੱਟੀ ਆ।
ਤੂੰ ਤੇ ਸਵੇਰ ਦਾ ਨਾਂ ਹੀ ਨਹੀਂ ਲਿਆ ਮੇਰੇ ਕੋਲ ਵੀ ਛੁੱਟੀ ਹੈ।
ਤੇ ਜੇ ਮੈਂ ਜਾਣਾ ਹੁੰਦਾ ਤੇ ਤੁਹਾਨੂੰ ਦੱਸ ਦੇਣਾ ਸੀ ਵੀ ਮਾਮੀ ਰੋਟੀ ਪਕਾ ਦਿਓ ਜਾਂ ਮੈਂ ਜਾਣਾ ਟਾਈਮ ਨਾਲ।
ਰੋਟੀ ਤੇ ਤੈਨੂੰ ਪਤਾ ਸਵਖਤੇ ਪਕਾ ਲਈਦੀ, ਫਤਿਹ ਨੇ ਸਕੂਲ ਜਾਣਾ ਹੁੰਦਾ ਵਾ।
ਆਹੋ, ਪਰ ਨਹੀਂ, ਅੱਜ ਛੁੱਟੀ ਆ।
ਜੇ ਛੁੱਟੀ
ਹੋਰ ਕੰਮ ਕਾਰ ਕੋਈ ਕਰ ਲੈਨੇ ਆ।
ਛੁੱਟੀ ਸੀ ਤੇ ਕੋਈ ਉਧਰ ਡੰਗਰਾਂ ਡੁੰਗਰਾਂ ਲਈ ਕੋਈ ਕੰਮ ਹੋਰ ਕਰ ਲੈਣਾ, ਪੈਲੀ ਬੰਨੇ ਦਾ ਹੀ ਕਰ ਲੈਣਾ।
ਚੱਲ ਮੈਂ ਚੱਲ ਜਾਣਾ ਵਾ ਉਧਰ, ਪੈਲੀਆਂ ਵੱਲ ਤੇ ਵੇਖਿਆ ਨਹੀਂ, ਇੱਧਰ ਮੈਂ ਨਿਬੇੜਤਾ ਸੀ ਡੰਗਰਾਂ ਵਾਲਾ।
ਚੱਲ ਇਹ ਨਿਬੜ ਗਿਆ ਵਾ ਤੇ ਛੁੱਟੀ ਵਾਲੇ ਦਿਨ ਆਪੇ ਸੋਚ ਲਿਆ ਕਰ, ਜਦ ਧੁੱਪ ਕਿੰਨੀ ਚੜ੍ਹ ਜਾਂਦੀ, ਠੰਡੇ ਠੰਡੇ ਕੰਮ ਕਰ ਲਈਦਾ ਹੁੰਦਾ।
ਨਹੀਂ ਮਾਮੀ, ਅੱਜ ਆ ਬੱਦਲ ਜਿਹਾ ਵੇਖੋ, ਬੱਦਲਵਾਈ ਜਿਹੀ ਹੋਈ ਆ ਤੇ ਠੰਡਾ ਹੀ ਆ, ਹੁਣ ਮੈਂ ਨਿਕਲ ਜਾਣਾ ਫਿਰ ਰੋਟੀ ਖਾ ਕੇ।
ਆਹੋ, ਰੋਟੀ ਖਾ ਕੇ ਤੇ ਚੱਲ ਜਾ, ਝੋਨੇ 'ਚ ਵੇਖ ਲਈਂ ਕੱਖ ਕੁੱਖ, ਜੇ ਸਪਰੇਅ ਸਪਰੂ ਕਰਨ ਵਾਲੀ ਤੇ ਉਹ ਵੀ ਕਰ ਕੁਰ ਲੈ। ਚੱਲ ਵਿਹਲਾ ਵਾਂ ਅੱਜ, ਓਦਾਂ ਬੰਦਾ ਦਿਹਾੜੀ ਤੇ ਡਾਹੁਣਾ ਪੈਣਾ ਫੇਰ।
ਉਹ ਸਪਰੇਆਂ ਤੇ ਮੁੱਕ ਗਈਆਂ ਵਾ, ਉਹ ਅੱਧੇ ਕਿੱਲੇ ਦਾ ਉਹਦਾ ਕੱਖ ਕੱਢਣ ਵਾਲਾ, ਮੈਂ ਲੈ ਜਾਣਾ ਦਾਤੀ ਤੇ, ਉਹ ਫਿਰ ਕੱਖ ਵੱਢ ਲੈਣਾ ਵਿੱਚੋਂ।
ਆਹੋ, ਵੱਢ ਲਾ ਫੇਰ। ਮੈਂ ਇਹ ਆ ਵੀ ਜੇ ਗਿਆ ਹੋਵੇ ਕੰਮ ਤੇ, ਤੇ ਫੇਰ ਬੰਦਾ ਦਿਹਾੜੀ ਤੇ ਡਾਹ ਕੇ ਤੇ ਫੇਰ ਉਹਨੇ ਪੈਸੇ ਦੇਣੇ ਆ ਤੇ ਉਹ ਪੈਸੇ ਘਰ ਰਹਿਣਗੇ।
ਆਹੋ, ਤੇ ਨਾਨੀ ਆਈ ਨਹੀਂ ਹਲੇ ਤੱਕ?
ਨਾਨੀ ਤੈਨੂੰ ਪਤਾ ਵਾ ਜਿੱਥੇ ਬਹਿ ਜੇ ਉੱਥੇ ਸ਼ਾਮਾਂ ਪਾ ਆਉਂਦੀ। ਆਉਣ ਡਈ ਨਾਨੀ? ਐਡੀ ਛੇਤੀ ਨਾਨੀ ਆਉਣ ਵਾਲੀ?
ਗੱਲਾਂ ਨਹੀਂ ਮੁੱਕਦੀਆਂ ਹਨਾ ਇਹਦੀਆਂ।
ਹਾਂ, ਗੱਲਾਂ ਕਿੱਥੋਂ ਮੁੱਕਣੀਆਂ ਵਾ? ਬਾਕੀ ਗੱਲਾਂ ਨਹੁੰਆਂ ਦੀਆਂ ਗੱਲਾਂ ਮੁੱਕਦੀਆਂ ਵਾ, ਜੇ ਬਗਾਨੇ ਥਾਂ ਬੈਠੀ ਹੋਵੇ ਕਿਤੇ, ਦੋ ਚਾਰ ਬੁੱਢੀਆਂ ਬੈਠੀਆਂ ਹੋਣ ਇਕੱਠੀਆਂ ਹੋ ਕੇ, ਤੇ ਇਹ ਗੱਲਾਂ ਦੀ ਲੜੀ ਨਹੀਂ ਟੁੱਟਣ ਦਿੰਦੀਆਂ।
ਉਹ ਨਹੀਂ, ਕਿਤੇ ਨਹੀਂ ਕੋਈ ਤੁਹਾਡੀਆਂ ਗੱਲਾਂ ਕਰਦੀ। ਜਾਓ ਲਿਆ ਦਿਓ ਫਿਰ ਮੈਨੂੰ ਰੋਟੀ ਤੇ ਮੈਂ ਜਾਵਾਂ।
ਚੱਲ ਮੈਂ ਲੈ ਕੇ ਆਉਣੀ ਆ।
ਹਾਂ।
ਇੰਨਾ ਨਹੀਂ ਆਂਦਾ, ਚੱਲ ਕੋਈ ਕੰਮ ਕਰ ਲਾਂ। ਵਿਹਲਾ ਕਿੱਦਾਂ ਪਲੰਘ ਤੇ ਚੜ੍ਹ ਕੇ ਬੈਠਾ, ਜਿੱਦਾਂ ਨਾ ਬਹੁਤ ਅਫਸਰ ਦਾ ਅਫਸਰ ਲੱਗਾ ਹੁੰਦਾ ਵਾ। ਸਾਰੀ ਦਿਹਾੜੀ ਇਹਨੂੰ ਵਿਹਲੇ ਨੂੰ ਮੰਜੀਆਂ ਤੋੜਨ ਦੀ ਨਹੀਂ ਦਿੰਦੀ। ਅੱਜ ਛੁੱਟੀ ਹੈ ਤੇ ਅੱਜ ਕੰਮ ਹੀ ਕਰਾਊਂ ਇਹਦੇ ਕੋਲ। ਜਾਊਗਾ ਤੇ ਮੈਂ ਵੀ ਫੋਨ ਕਰੂੰਗੀ, ਨਹੀਂ ਤੇ ਇਹਦੇ ਕੰਨ ਐ ਚੁੰਮਚੇ ਵਾਂਗੂ ਚੰਬੜਿਆ ਹੀ ਰਹਿੰਦਾ 24 ਘੰਟੇ, ਮਾਮੀ ਕੀ ਕਰਨ ਡਈ, ਕੀ ਨਹੀਂ ਕਰਨ ਡਈ। ਤੇ ਚੱਲ ਜੂਗਾ ਬੰਬੀ ਤੇ, ਤੇ ਮਗਰੋਂ ਹੀ ਫੋਨ ਕਰੂੰ ਉਹਨਾਂ ਨੂੰ। ਸਾਬੀ, ਛੱਡ ਫੋਨ ਦਾ ਖਹਿੜਾ ਤੇ ਫੜ ਰੋਟੀ ਖਾ ਤੇ ਜਾ ਬੰਬੀ ਵੱਲ ਵੇਖ ਲਾ ਜਾ ਕੇ।
ਚੱਲ ਮੈਂ ਖਾ ਕੇ ਜਾਨਾ ਮੰਮੀ।
ਹਰ ਕੰਮ ਦੱਸ ਕੇ ਨਹੀਂ ਕੀਤਾ ਜਾਂਦਾ, ਆਪ ਖੁਦ ਵੇਖ ਲਿਆ ਕਰ ਵੀ ਮੈਨੂੰ ਮਾਮੀ ਨੇ ਕਿਹਾ ਨਹੀਂ ਤੇ ਮੈਂ ਕੀਤਾ ਨਹੀਂ ਓਨਾ ਚਿਰ, ਜਿੰਨਾ ਚਿਰ ਮੈਂ ਕਵਾਂ ਨਾ ਓਨਾ ਚਿਰ ਕੋਈ ਕੰਮ ਨਹੀਂ ਕਰਨਾ।
ਨਹੀਂ, ਮੈਂ ਜਾਣਾ ਸੀਗਾ, ਠਹਿਰ ਕੇ ਜਾਣਾ ਸੀ, ਪਰ ਹੁਣ ਮੈਂ ਹੁਣੇ ਚੱਲ ਜਾਣਾ।
ਸ਼ਦਾਈਆ, ਠਹਿਰ ਕੇ ਕਿੰਨੀ ਧੁੱਪ ਲੱਗਣੀ ਆ।
ਚਲੋ ਚੱਲ ਜਾਣਾ, ਕੋਈ ਨਹੀਂ, ਖਾ ਕੇ।
ਚੱਲ ਇਹ ਆ, ਗਿਆ ਵਾ ਹੁਣ ਤੇ ਫੋਨ ਲਾ ਕੇ ਉਹਨੂੰ ਕਹਿ ਹੀ ਦਿੰਨੀ ਆ, ਓਦਾਂ ਤੇ ਨਾਨੀ ਦੋਹਤਾ ਕਿਤੇ ਵਾਹ ਪੇਸ਼ ਨਹੀਂ ਜਾਣ ਦਿੰਦੇ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਜੇ? ਹਾਂਜੀ ਹਾਂਜੀ, ਵਧੀਆ। ਨਹੀਂ ਨਹੀਂ, ਵੇਖ ਵਖਾਲੇ ਦਾ ਕੰਮ ਤੁਸੀਂ ਰਹਿਣ ਹੀ ਦਿਓ ਹੁਣ। ਹੋਏ ਨੂੰ ਨਹੀਂ ਕੋਈ ਗੱਲ ਤੇ ਨਹੀਂ ਹੋਈ, ਓਦਾਂ ਮੈਂ ਗੱਲ ਕਰਨ ਡਈ ਆ। ਨਹੀਂ ਸ਼ਦੈਣੇ, ਖਰਚਾ ਹੀ ਹੁੰਦਾ ਵਾ ਵਾਧੂ ਕਰਨਾ, ਤੇ ਤੈਨੂੰ ਪਤਾ ਵਾ ਮੈਂ ਤੇ ਵਿਆਹ 'ਚ ਰਾਜੀ ਨਹੀਂ ਸੀ ਇਹ ਵਿਆਹ ਕਰਾ ਕੇ, ਪਰ ਇਹ ਆ ਵੀ ਲੋਕ ਵਿਖਾਲਾ ਮੈਨੂੰ ਕਰਨਾ ਹੀ ਪੈਣਾ ਵਾ। ਨਹੀਂ ਨਹੀਂ, ਉਹਨਾਂ ਨੂੰ ਕਿਹੋ ਵੀ ਚੁੰਨੀ ਚੜਾਈ ਕਰ ਦੇਣ। ਦੋ ਚਾਰ ਜਣੇ ਉਹ ਆ ਜਾਣ, ਦੋ ਚਾਰ ਜਣੇ ਅਸੀਂ ਆ ਜਾਵਾਂਗੇ ਤੇ ਚੱਲ ਚੁੰਨੀ ਚੜਾ ਗੁਰਦੁਆਰੇ ਆ ਜਾਣ, ਉੱਥੇ ਫੇਰੇ ਕਰਕੇ ਤੇ ਘਰ ਲੈ ਆਵਾਂਗੇ। ਆਹੋ ਠੀਕ ਆ, ਇਹੋ ਗੱਲ ਮੈਂ ਕਹਿਣ ਡਈ ਆ। ਤੈਨੂੰ ਪਤਾ ਵਾ ਘਰ ਦੇ ਕਿੰਨੇ ਖਰਚ ਵਾ, ਓਦਾਂ ਨਹੀਂ ਖਰਚ ਮਾਣਦੇ ਇੰਨਾ, ਹੁਣ ਇੰਨਾ ਖਰਚਾ ਕਰੂੰਗੀ ਮੈਂ।
ਆਹੋ, ਤੇ ਉਹਦੇ ਵੱਲ ਵੀ ਸੋਚਣਾ ਹੀ ਆ ਗਾੜੀ, ਮਾਸਾ ਕੁ ਜਿੰਨਾ ਉਹਦਾ ਨਹੀਂ ਸੋਚਣਾ, ਉਹਦਾ ਵੀ ਸੋਚਣਾ ਹੀ ਆ ਕੁਛ ਨਾ ਕੁਛ। ਜੇ ਸਾਰਾ ਹੀ ਖਰਚਾ ਮੇਰੇ ਤੇ ਕਰਤਾ ਤੇ ਉਹ ਨਿਆਣੇ ਦਾ ਕੀ ਸੋਚੂਗੀ? ਚੱਲ ਠੀਕ ਵਾ, ਇਹ ਚੁੰਨੀ ਚੜਾ ਉਹਨਾਂ ਨੂੰ ਕਹਿ ਕਰ ਦੋ, ਨਾਲੇ ਉਹਨਾਂ ਦਾ ਵੀ ਖਰਚ ਬਚ ਜੂ, ਨਾਲੇ ਸਾਡਾ ਵੀ ਬਚ ਜੂਗਾ। ਤੇ ਕੀ ਲੈਣਾ ਏਡੀ ਭਲੀ ਭਲੀ ਚ? ਅੱਛਾ ਸ਼ਦੈਣੇ, ਆਪ ਵੀ ਸੋਚ, ਤੈਨੂੰ ਮੈਂ ਕਿਹੜੀ ਗੱਲੋਂ ਆਖਣ ਡਈ ਆ। ਇਹੀ ਤੇ ਮੈਂ ਕਹਿਣ ਡਈ ਆ ਵੀ ਮੇਰਾ ਸੋਚ, ਉਹਨਾਂ ਦੀ ਤੇ ਕੋਈ ਗੱਲ ਨਹੀਂ ਆ। ਆਹੋ ਤੇ ਸ਼ਦੈਣੇ, ਤੂੰ ਇੰਨਾ ਵੀ ਸੋਚ, ਮਾਸਾ ਕੁ ਜਿੰਨਾ ਸੀ ਕਿੰਨਾ ਖਰਚਾ ਹੋਇਆ ਉਦੋਂ ਦਾ, ਤੇ ਹੁਣ ਫੇਰ ਮੈਂ ਖਰਚਾ ਇੰਨਾ ਕਰਾਂ? ਤੇ ਚੁੱਪ ਕਰਕੇ ਉਹਨਾਂ ਨੂੰ ਕਹਿ ਜਿੱਦਾਂ ਮੈਂ ਕਹਿਣ ਡਈ ਆ ਨਾ, ਉਦਾਂ ਕਰ ਲਾ। ਤੇ ਗੱਲ ਸਾਰੀ ਵਿਚੋਲੇ ਦੇ ਸਿਰ ਤੇ ਹੁੰਦੀ ਆ, ਜੋ ਵਿਚੋਲਾ ਕਹੇ ਉਹ ਕੁਛ ਹੁੰਦਾ ਹੁੰਦਾ ਵਾ। ਆਹੋ, ਦੱਸਦੀਂ ਉਹਨੂੰ ਮੈਨੂੰ ਤੇ ਉਹ ਕਰਕੇ ਤੇ ਕੱਲ ਪਰਸੋਂ ਦੇ ਵਿੱਚ ਵਿੱਚ ਕਰ ਦੇ ਫਿਰ। ਚੱਲ ਠੀਕ ਆ ਫਿਰ। ਨਹੀਂ ਨਹੀਂ, ਹਾਂ ਹਾਂ, ਏਦਾਂ ਹੀ ਕਹੀਂ ਉਹਨਾਂ ਨੂੰ। ਚਲੋ ਠੀਕ ਆ ਫਿਰ, ਚੰਗਾ।
ਮੰਮੀ, ਫੋਨ ਆਉਣ ਡਿਆ ਤੁਹਾਡਾ, ਮੈਂ ਚੁੱਕਦੀ ਨਹੀਂ, ਗੱਲ ਕਰੋ। ਹਲੋ।
ਹੈਲੋ ਭੈਣ, ਸਤਿ ਸ੍ਰੀ ਅਕਾਲ। ਹਾਂ, ਹੋਰ ਕਿਸ ਤਰ੍ਹਾਂ ਵਾ? ਠੀਕ ਠਾਕ ਜੇ? ਹੋਰ ਕੀ ਹਾਲ ਚਾਲ ਆ? ਹਾਂ, ਵੇਖ ਵਿਖਾਲਾ ਨਹੀਂ ਕਰਨਾ? ਫੋਟੋ ਤੇ? ਅਸੀਂ ਤਾਂ ਆਖਿਆ ਵੇਖ ਵਿਖਾਲਾ ਕਰਨਾ ਪਹਿਲਾਂ, ਸਿੱਧਾ ਵਿਆਹ। ਤੇ ਵਿਆਹ ਤੇ ਅਸੀਂ ਆਹਨੇ ਹਾਂ ਵੀ ਚੰਗਾ ਵੱਜ ਗੱਜ ਕੇ ਕਰਾਂਗੇ, ਤੇ ਭਰਾ ਬਾਹਰ ਵਾ, ਆਊਗਾ ਤੇ ਕਰਾਂਗੇ। ਚਲੋ, ਜਿਸ ਤਰ੍ਹਾਂ ਤੁਹਾਡੀ ਮਰਜ਼ੀ ਆ। ਬਾਕੀ ਇਹ ਆ ਵੀ ਪੈਲੀ ਬੰਨੇ ਦਾ ਤੇ ਅਸੀਂ ਤੁਹਾਡੇ ਸਿਰ ਤੇ ਹੀ ਆ, ਰਿਸ਼ਤੇਦਾਰੀ 'ਚ ਕੰਮ ਵਾ। ਹਾਂ, ਚਲੋ ਮੁੰਡੇ ਵੀ ਕਿਹੜੇ ਇਹੋ ਜਿਹੇ ਲੱਭਦੇ ਆ, ਮੁੰਡਾ ਚੰਗਾ ਵਾ, ਸੋਹਣਾ ਵਾ, ਸਾਡੇ ਪਸੰਦ ਵਾ। ਚਲੋ, ਜਿਸ ਤਰ੍ਹਾਂ ਤੁਸੀਂ ਆਂਹਦੇ ਜੇ। ਹੋਰ? ਹਾਂ, ਕੁੜੀ ਸਾਡੀ ਵੀ ਠੀਕ ਠਾਕ। ਹਾਂ, ਹਾਂ, ਹਾਂ। ਹੋਰ ਤੁਸੀਂ ਦੱਸੋ, ਕਿਸ ਤਰ੍ਹਾਂ ਤੁਹਾਡੇ ਬੇਟਾ ਠੀਕ ਠਾਕ ਆ? ਚੰਗਾ ਭੈਣ ਜੀ, ਫਿਰ ਕਰੋ ਤਿਆਰੀਆਂ, ਅਸੀਂ ਵੀ ਤਿਆਰੀਆਂ ਕਰੀਏ ਫਿਰ, ਜੇ ਤੁਸਾਂ ਸਿੱਧਾ ਵਿਆਹ ਹੀ ਲੈਣਾ ਤੇ। ਹਾਂ, ਹਾਂ। ਨਹੀਂ, ਮੁੰਡੇ ਨੇ ਤੇ ਅਜੇ ਨਹੀਂ ਗਾ ਆਉਣਾ। ਫਿਰ ਜਿਸ ਤਰ੍ਹਾਂ ਤੁਸੀਂ ਆਂਹਦੇ, ਅਸੀਂ ਤੁਹਾਡੀ ਮੰਨ ਲੈਨੇ ਆਂ। ਹਾਂ, ਹਾਂ, ਹਾਂ। ਹੋਰ? ਚਲੋ ਠੀਕ ਆ ਫਿਰ।
ਹਾਂਜੀ, ਜਿਸ ਤਰ੍ਹਾਂ ਤੁਸੀਂ ਆਂਦੇ ਜੇ, ਅਸੀਂ ਉਸ ਤਰ੍ਹਾਂ ਹੀ ਕਰਨ ਨੂੰ ਤਿਆਰ ਵਾਂ। ਹਾਂ ਹਾਂ, ਠੀਕ ਠੀਕ ਠੀਕ। ਚਲੋ ਠੀਕ ਆ ਭੈਣ ਜੀ, ਚੰਗਾ ਫਿਰ, ਓਕੇ।
ਲਾ ਦਾਂ ਮੰਮੀ ਫੋਨ ਚਾਰਜ ਫਿਰ ਮੈਂ?
ਹਾਂ, ਲਾ ਦੇ।
ਕੀ ਆਂਦੇ ਹੁਣ ਮੰਮੀ?
ਹੁਣ ਆਂਦੇ ਸਿੱਧਾ ਵਿਆਹ ਈ।
ਹਾਏ, ਏਡੀ ਛੇਤੀ? ਤੇ ਵੀਰ ਵੀ ਨਹੀਂ ਬਾਹਰੋਂ ਆਇਆ।
ਆਇਆ ਤਾਂ ਨਹੀਂ, ਹੁਣ ਫਿਰ ਉਹਨਾਂ ਦੀ ਵੀ ਧੀਏ ਮੰਨਣੀ ਆ। ਇਸ ਤਰ੍ਹਾਂ ਦਾ ਘਰ ਬਾਰ ਲੱਭਦਾ ਨਹੀਂਗਾ।
ਤੇ ਤੁਸੀਂ ਪਹਿਲਾਂ ਗੱਲ ਕਰਦੇ ਹੋ ਉਹਨਾਂ ਨੇ ਵੀ ਜਦੋਂ
ਓਦਣ ਕੀਤੀ ਸੀ, ਕਹਿੰਦੇ ਸੀ ਵੇਖ ਵਖਾਲਾ ਹੀ ਕਰਨਾ, ਰੋਕ ਰਕਾਈਆ ਕਰ ਲੈਨੇ ਆ, ਤੇ ਹੁਣ ਆਂਦੇ ਨਹੀਂ, ਸਾਡੇ ਰਿਸ਼ਤੇਦਾਰ ਨਹੀਂ ਮੰਨਦੇ, ਛੁੱਟੀ ਆਏ ਕੋਈ ਪ੍ਰਾਹੁਣੇ, ਕੋਈ ਕਿਸੇ ਤਰ੍ਹਾਂ। ਤੇ ਚੰਗਾ ਸਗੋਂ।
ਤੇ ਪਰ ਮੰਮੀ, ਉਹ ਵਿਚਾਰੇ ਨੇ ਤੇ ਮੇਰਾ ਵਿਆਹ ਵੇਖਣਾ, ਉਹਨੂੰ ਇੰਨੀਆਂ
ਉਹਨੂੰ ਫਿਰ ਪਾ ਦਾਂਗੇ ਫੋਟੋ ਫਾਟੋ, ਹੋਰ ਕੀ ਕਰਨਾ, ਵੀਡੀਓ ਕਾਲ ਕਰੀ ਜਾਵਾਂਗੇ ਨਾਲੋਂ ਨਾਲ।
ਆਹ ਗੱਲ ਤੇ ਗਲਤ ਆ, ਪਹਿਲੋਂ ਆਂਦੇ ਸੀ ਹਜੇ ਰੁਕ ਜਾਵਾਂਗੇ, ਤੇ ਹੁਣ ਏਡੀ ਛੇਤੀ ਕਾਹਲੇ ਪੈ
ਅਸੀਂ ਵੀ ਆਹਨੇ ਆਂ ਚੱਲ ਰੁਕ ਜਾਂਦੇ ਤੇ ਸਾਡਾ ਵੀ ਅਸੀਂ ਚੰਗੀ ਤਰ੍ਹਾਂ ਵੱਜ ਗੱਜ ਕੇ ਵਿਆਹ ਕਰਦੇ। ਤੇ ਹੁਣ ਚੁੰਨੀ ਚੜਾਅ ਮੰਗਣ ਡਏ, ਜੇ ਨਾ ਕੀਤਾ ਤਾਂ ਆਖਣਾ ਲੈ ਸਾਨੂੰ ਕੀਤਾ ਨਹੀਂਗਾ।
ਲੈ ਮੰਮੀ, ਮੇਰੀ ਸਹੇਲੀ, ਉਹਨੇ ਅਗਲੇ ਮਹੀਨੇ ਹਜੇ ਬਾਹਰੋਂ ਆਉਣਾ ਸੀ। ਹਾਂ। ਮੈਂ ਕਿਹਾ ਉਹ ਵੀ ਵਿਆਹ ਵੇਖ ਲੈਂਦੇ, ਤੇ ਕਾਹਲੇ ਹੀ ਬੜੇ ਪੈ ਗਏ।
ਉਹ ਤੇ ਕਾਹਲੇ ਪੈ ਗਏ, ਉਹ ਆਂਦੇ 8 ਦਿਨਾਂ ਚ ਕਰੋ। ਤੇ ਹੁਣ ਫਿਰ ਉਹਨਾਂ ਦੀ ਮੰਨਣੀ ਪੈਣੀ, ਹੁਣ ਉਹਨਾਂ ਨੂੰ ਹਾਂ ਕਰਤੀ ਆ।
ਤੇ ਮੰਮੀ, ਹਜੇ ਤੇ ਆਪਾਂ ਕੋਈ ਤਿਆਰੀ ਵੀ ਨਹੀਂ ਕੀਤੀ ਹਜੇ ਤੇ।
ਤਿਆਰੀ ਫਿਰ ਇਸ ਤਰ੍ਹਾਂ ਹੀ ਹੁਣ ਧੀਏ ਕਰਨੀ ਪੈਣੀ ਆ।
ਸਾਰਾ ਸਮਾਨ ਲਿਆਉਣ ਵਾਲਾ, ਸੂਟ।
ਸਹੀ ਏ, ਸਹੀ ਏ, ਸਭ ਕੁਛ ਆ ਜਾਣਾ ਵਾ। ਜਦੋਂ ਹੁਣ ਮਹਾਰਾਜ ਦਾ ਨਾਂ ਲੈ ਲਿਆ ਨਾ, ਤੇ ਸਭ ਕੁਛ ਆਉਣਾ ਵਾ।
ਮੰਮੀ, ਏਡੀ ਛੇਤੀ ਕੋਈ ਸੂਟ ਸੀ ਦੂਗਾ ਫਿਰ?
ਸੀਪ ਜਾਣੇ ਆ, ਜਰਾ ਵੱਧ ਸਵਾਈ ਦੇ ਦਾਂਗੇ, ਹੋਰ ਕੀ ਆ, ਸੂਟ ਤੇ ਸਵਾਉਣੇ ਸਵਾਉਣੇ ਆ।
ਆਹੋ, ਫਿਰ ਪੈਸੇ ਤੇ ਉਹਨਾਂ ਨੇ ਵੱਧ ਲੈਣੀ ਆ ਸਵਾਈ।
ਆਹੋ, ਹੁਣ ਤੇਰੇ ਨਾਨਕਿਆਂ ਨੂੰ ਫੋਨ ਕਰਦੇ ਆ, ਮਾਸੀਆਂ ਭੂਆ ਨੂੰ ਕਰਦੇ ਆ, ਆਪੇ ਕਰਨਗੇ।
ਕਰੋ ਫਿਰ ਉਹਨਾਂ।
ਮੈਂ ਬਥੇਰੇ ਦਿੱਤਾ ਲੋਕਾਂ ਨੂੰ।
ਹਾਂ, ਫਿਰ ਹੁਣ ਮੁੜਨਾ ਵੀ ਆ।
ਆਹੋ, ਮੁੜਨਾ ਵੀ ਆ।
ਮਾਮੇ ਹੁਣੀ ਕਹਿਣ ਨਾ ਵੀ ਏਡੀ ਛੇਤੀ ਕਰਤਾ ਹੁਣ।
ਨਹੀਂ ਕਹਿੰਦੇ, ਉਹ ਆਂਦੇ ਸੀ ਅਸੀਂ ਕਾਂਟੇ ਕੂੰਟੇ ਪਾਵਾਂਗੇ ਤੇ ਕਾਂਟਿਆਂ ਦਾ ਬਹੁਤਾ ਕੰਮ ਵਾ ਸੋਨੇ ਦਾ। ਤੇ ਬਾਕੀ ਹੋਰ ਜਿਹੜਾ ਮੈਂ ਬਥੇਰਾ ਵੰਡਿਆ ਵਾ, ਤੂੰ ਨਾ ਫਿਕਰ ਲੈ ਕਰ। ਵੀਰ ਤੇਰੇ ਨੂੰ ਕਰਦੇ ਆ ਫੋਨ, ਬਾਕੀ ਉਹ ਪੈਸੇ ਧੇਲੇ ਦਾ ਉਹਨੇ ਹੀ ਕਰਨਾ ਵਾ।
ਹਾਂਜੀ ਮੰਮੀ, ਉਹ ਤੇ ਫਿਰ ਹੁਣ
ਉਹਨੂੰ ਤਾਂ ਬੜੀ ਰੀਝ ਸੀ ਵੀ ਮੈਂ ਆਪਣੀ ਭੈਣ ਦੇ ਵਿਆਹ ਤੇ ਆਹ ਕਰਨਾ, ਆਹ ਕਰਨਾ। ਤੇ ਚੱਲ ਕੋਈ ਨਹੀਂ, ਹੁਣ ਵੀ ਦੱਸ ਦੇ ਉਹਨੂੰ ਤਾਂ ਆਪੇ ਕਰੂਗਾ।
ਤੇ ਕੋਈ ਨਹੀਂ ਮੰਮੀ, ਮੈਂ ਲਾ ਦਿੰਨੀ ਆ, ਅਜੇ ਕਿਹੜਾ ਵੀਰ ਦਾ ਫੋਨ ਲੱਗਣਾ, ਅਜੇ ਠਹਿਰ ਕੇ ਹੀ ਲੱਗਣਾ।
ਅਜੇ ਲੱਗਣਾ, ਅਜੇ ਤਾਂ ਸੁੱਤਾ ਹੋਣਾ ਉਹ।
ਆਹੋ, ਠਹਿਰ ਕੇ ਕੋਈ ਨਹੀਂ ਜਦੋਂ
ਆਹੋ, ਤੇ ਤੂੰ ਟੈਨਸ਼ਨ ਨਹੀਂ ਲੈਣੀ, ਜੋ ਵੀ ਤੂੰ ਆਹਨੀ ਮੈਂ ਉਹ ਕਰੂੰਗੀ।
ਚਲੋ ਕੋਈ ਨਹੀਂ ਮੰਮੀ, ਠੀਕ ਹੈ।
ਬਾਕੀ ਇਹ ਆ ਵੀ ਮੇਰੀ ਕੱਲੀ ਕੱਲੀ ਧੀ ਆ।
ਹਾਂਜੀ।
ਤੇ ਮੈਂ ਤੇ ਤੇਰੇ ਜੋ ਵੀ ਤੂੰ ਆਖੇਂਗੀ ਮੈਂ ਉਹ ਕਰਨਾ।
ਠੀਕ, ਤੇ ਕੋਈ ਨਹੀਂ, ਡੈਡੀ ਹੁੰਦੇ ਪਰ ਡੈਡੀ ਨਾਲ ਵੀ ਸਲਾਹ ਕਰ ਲਿਓ।
ਡੈਡੀ ਨੂੰ ਮੈਂ ਦੱਸ ਦਿੰਨੀ ਆ ਨਾ ਵੀ ਉਹ 8 ਦਿਨਾਂ 'ਚ ਵਿਆਹ ਮੰਗਿਆ ਤੇ 8 'ਚ ਕਰਨਾ ਹੀ ਪੈਣਾ ਵਾ। ਬਾਕੀ ਕੋਈ ਫਿਕਰ ਨਹੀਂ ਕਰਨੀ, ਅਸੀਂ ਲੈ ਆਵਾਂਗੇ ਪੈਸੇ।
ਠੀਕ ਹੈ।
ਆਹੋ।
ਕੋਈ ਨਹੀਂ ਫਿਰ ਮੰਮੀ, ਬਾਜ਼ਾਰ ਫਿਰ ਅੱਜ ਜਾਣਾ ਵਾ ਕਿ ਕੱਲ ਨੂੰ ਤਿਆਰੀ ਸ਼ੁਰੂ ਕਰਨੀ ਹੈ?
ਕੱਲ ਨੂੰ ਚੱਲਾਂਗੇ, ਅੱਜ ਮੰਗਲਵਾਰ ਵਾ।
ਕੱਲ ਨੂੰ ਚੱਲੀਏ?
ਕੱਲ ਨੂੰ ਚੱਲਾਂਗੇ ਬੁੱਧਵਾਰ, ਤੇ ਕੱਪੜੇ ਲੈ ਆ ਤੇ ਸੀਨੇ ਦੇ ਦੇਨੇ ਆਪਣੇ ਪਸੰਦ ਦੇ, ਜਿਸ ਤਰ੍ਹਾਂ ਦੇ ਤੇਰੇ ਪਸੰਦ ਉਸ ਤਰ੍ਹਾਂ ਦੇ ਲੈ ਆ।
ਨਾਲੇ ਫਿਰ ਕੱਲ ਮਾਮੇ ਹੁਣੀ ਵੀ ਬਾਜ਼ਾਰ ਹੀ ਸਿੱਧੇ ਆ
ਹਾਂ, ਉਹਨਾਂ ਨੂੰ ਵੀ ਉੱਥੇ ਫੋਨ ਕਰ ਦਿੰਨੇ ਵੀ ਤੁਸੀਂ ਇੱਥੇ ਆ ਜਾਓ।
ਚਲੋ ਠੀਕ।
ਆਹੋ, ਤੇ ਜਿਸ ਤਰ੍ਹਾਂ ਦਾ ਤੇਰੇ ਮਨ ਕਰਦਾ ਉਸ ਤਰ੍ਹਾਂ ਦਾ ਸੂਟ ਲਵੀਂ।
ਠੀਕ ਹੈ ਮੰਮੀ, ਕੋਈ
ਆਹੋ।